ਨਮਸਕਾਰ ਦੋਸਤੋ, RB Live Media ਦੇਖ ਰਹੇ ਸਾਰੇ ਦਰਸ਼ਕਾਂ ਦਾ ਸਵਾਗਤ ਹੈ। ਅਬੋਹਰ ਦੇ ਵਿੱਚ ਇੱਕ ਬੈਗ ਹਾਊਸ ਸੰਚਾਲਕ ਨੂੰ ਪੁਲਿਸ ਨੇ ਗ੍ਰਿਫਤਾਰ ਕੀਤਾ ਹੈ, ਜੋ ਕਿ ਬ੍ਰਾਂਡਡ ਕੰਪਨੀਆਂ ਦੇ ਬੈਗ ਦੀ ਕਾਪੀ ਤਿਆਰ ਕਰਕੇ ਉਸ ਨੂੰ ਵੇਚਦਾ ਸੀ, ਜਿਸ ਤੋਂ ਬਾਅਦ ਪੁਲਿਸ ਵੱਲੋਂ ਉਸ ਦੇ ਖਿਲਾਫ ਮੁਕੱਦਮਾ ਦਰਜ ਕਰ ਲਿਆ ਗਿਆ ਹੈ ਅਤੇ ਤਿੰਨ ਬੋਰੇ ਭਰ ਕੇ ਬੈਗ ਬਰਾਮਦ ਕੀਤੇ ਗਏ ਹਨ। ਇਸ ਸੰਬੰਧੀ ਜਾਣਕਾਰੀ ਦਿੰਦੇ ਹੋਏ ਅਬੋਹਰ ਪੁਲਿਸ ਦੇ ਅਧਿਕਾਰੀ ਨੇ ਦੱਸਿਆ ਕਿ ਉਹਨਾਂ ਨੂੰ ਕੰਪਨੀ ਦੇ ਅਧਿਕਾਰੀਆਂ ਵੱਲੋਂ ਸ਼ਿਕਾਇਤ ਦਰਜ ਕਰਵਾਈ ਗਈ ਸੀ, ਜਿਸ ਤੋਂ ਬਾਅਦ FIR ਦਰਜ ਕਰਕੇ ਰੇਡ ਕੀਤੀ ਗਈ ਤਾਂ ਤਿੰਨ ਬੋਰੇ ਭਰ ਕੇ ਮਾਲ ਬਰਾਮਦ ਕੀਤਾ ਗਿਆ ਹੈ। ਉਹਨਾਂ ਨੇ ਇਸ ਸੰਬੰਧੀ ਹੋਰ ਵੀ ਜਾਣਕਾਰੀ ਮੀਡੀਆ ਦੇ ਨਾਲ ਸਾਂਝੀ ਕੀਤੀ ਹੈ।
ਕੀ ਹੈ ਕਿ ਜੀ ਮਾਮਲਾ ਅੱਜ ਇੱਕ ਜਿਹੜਾ ਬੈਗ ਸ਼ਾਪ ਹੈਗਾ, ਉਹਦੇ ਉੱਪਰ ਜਿਹੜੀ ਹੈ ਰੇਡ ਹੋਈ ਹੈ?
ਅੱਜ ਸਾਡੇ ਕੋਲ ਜਿਹੜੇ MK Michael course company ਜਿਹੜੀ ਆ, ਇਹਨਾਂ ਦੇ ਬੈਗ ਬਣਦੇ ਆ। ਇਹਨਾਂ ਦੇ ਜਿਹੜੇ ਵਿਨੇ ਚੌਧਰੀ ਜੀ ਸਾਡੇ ਕੋਲ ਆਏ ਸੀਗੇ। ਜਿਹੜੇ ਇਹਨਾਂ ਦੇ ਜਿਹੜੇ ਵਿਨੇ ਚੌਧਰੀ ਜੀ ਹੈ, ਇਹ ਇਹਨਾਂ ਦੇ ਆਥੋਰਾਈਜ਼ ਜਿਹੜੇ ਹੁੰਦੇ ਆ ਬ੍ਰਾਂਡ ਮੈਨੇਜਰ ਵੀ ਹੈ। ਇਹਨਾਂ ਨੇ ਸਾਨੂੰ ਦੱਸਿਆ ਸੀ ਵੀ ਸਾਡੀ ਜਿਹੜੀ MK company ਹੈ, ਇਹਦੇ ਜਿਹੜੇ ਡੁਪਲੀਕੇਟ ਕਾਪੀ ਕਰਕੇ ਜਿਹੜੇ ਸਾਡੇ ਅਬੋਹਰ ਦੇ ਵਿੱਚ ਬੈਗ ਵੇਚੇ ਜਾ ਰਹੇ ਆ ਤੇ ਜਿਹੜਾ ਕੰਪਨੀ ਨੂੰ ਕਾਫੀ ਲਾਸ ਹੋ ਰਿਹਾ। ਉਹਦੇ ਸੰਬੰਧ ਦੇ ਵਿੱਚ ਅਸੀਂ ਵਿਨੇ ਚੌਧਰੀ ਦੇ ਬਿਆਨਾਂ ਤੇ ਇੱਕ FIR register ਕਰੀ ਸੀ, ਜਿਹੜੀ FIR ਜਿਹੜੀ ਹੈ 37 ਨੰਬਰ ਮੁਕੱਦਮਾ ਰਜਿਸਟਰ ਕੀਤਾ, 63 ਕਾਪੀਰਾਈਟ ਐਕਟ ਦੇ ਤਹਿਤ ਅਸੀਂ ਮੁਕੱਦਮਾ ਰਜਿਸਟਰ ਕੀਤਾ। ਉਹਦੇ ਸੰਬੰਧ ਦੇ ਵਿੱਚ ਅਸੀਂ ਹੁਣ ਰੇਡ ਕੀਤੀ ਸੀ। ਰੇਡ ਦੇ ਦੌਰਾਨ ਜਿਹੜੇ ਆਪਣੇ ਉੱਥੇ ਜਿਹੜੇ ਸਾਨੂੰ ਕਾਫੀ ਮਾਤਰਾ ਦੇ ਵਿੱਚ ਜਿਹੜੇ ਬੈਗ ਬਰਾਮਦ ਹੋਏ ਆ। ਜਿਹੜਾ ਬੈਗ ਦਾ ਕੰਮ ਕਰਦਾ ਸੀ ਓਮ ਪ੍ਰਕਾਸ਼ ਉਰਫ ਬੱਬੂ, ਪੁੱਤਰ ਸ਼ਾਮ ਲਾਲ, ਪੁੱਤਰ ਕਾਸ਼ੀ ਰਾਮ, ਇਹ ਕਿੱਕਰ ਖੇੜੇ ਦੇ ਰਹਿਣ ਵਾਲੇ ਆ। ਤੇ ਇਹ ਹੁਣ ਆਪਣੇ ਇੱਥੇ ਜਿਹੜੇ ਹੈਗੀ ਆ
ਸ਼ੰਕਰ ਮਾਰਕੀਟ।
ਸ਼ੰਕਰ ਮਾਰਕੀਟ, ਸ਼ੰਕਰ ਮਾਰਕੀਟ ਦੇ ਵਿੱਚ ਇਹਨਾਂ ਦਾ ਸ਼ੋਰੂਮ ਸੀ। ਉੱਥੋਂ ਇਹਨਾਂ ਨੂੰ ਅਸੀਂ ਹੁਣ ਲੈ ਕੇ ਆਏ ਆ ਤੇ ਹੁਣ ਅੱਜ ਇਹਨਾਂ ਦੀ ਅਰੈਸਟ ਪਾ ਕੇ ਤੜਕੇ ਮਾਨਯੋਗ ਜੱਜ ਸਾਹਿਬ ਦੇ ਅਸੀਂ ਪੇਸ਼ ਕਰਾਂਗੇ।
ਕੀ ਨਾਮ ਕੀ ਹੈ ਸ਼ਾਪ ਦਾ ਜਿੱਥੇ ਰੇਡ ਕੀਤੀ ਗਈ ਹੈ?
ਇਹ ਦਕਸ਼, ਇਹ ਜਿਹੜੀ ਬੈਗ ਬਣਾਉਣ ਵਾਲੇ ਹੈ, ਜਿਹੜੀ ਸ਼ੋਰੂਮ ਆ, ਉਹ ਦਕਸ਼ ਦੇ ਨਾਂ ਤੇ ਹੈ।
ਦਕਸ਼। ਕਿੰਨੇ ਕੁ ਜਿਹੜੇ ਬਰਾਮਦਗੀ?
ਕਾਫੀ ਹੱਦ ਤੱਕ ਕੋਈ ਇਹਨਾਂ ਨੇ ਜਿਹੜੀ ਇਹੀ ਸਾਨੂੰ ਜਿਹੜਾ, ਕਿਉਂਕਿ ਇਹਨਾਂ ਨੂੰ ਜ਼ਿਆਦਾ ਪਤਾ ਹੁੰਦਾ ਵੀ ਜਿਹੜੀ ਇਹ ਕੰਪਨੀ ਆ, ਇਹ ਜਿਹੜੇ ਡੁਪਲੀਕੇਟ ਕਾਪੀ ਹੈ, ਇਹਨਾਂ ਨੇ ਸਾਨੂੰ ਉੱਥੋਂ ਤਿੰਨ ਬੋਰਿਆਂ ਦੇ ਕਰੀਬ ਜਿਹੜੇ ਆ ਉਹ ਸਾਨੂੰ ਜਿਹੜੇ ਬੈਗ ਬਰਾਮਦ ਕਰਵਾਏ ਆ।
ਕਾਫੀ ਕੋਸਟਲੀ ਆਉਂਦੇ ਆ ਜਿਹੜੇ ਕੰਪਨੀ ਦੇ ਜਿਹੜੇ brand?
ਇਹਨਾਂ ਦੇ ਦੱਸਣ ਦੇ ਮੁਤਾਬਕ ਹੈ, ਜਿਹੜੇ ਇਹਨਾਂ ਦੇ ਜਿਹੜੇ ਆਥੋਰਾਈਜ਼ ਆ, ਇਹ ਕਹਿੰਦੇ ਆ ਵੀ ਇਹ ਸਾਡੀ ਜਿਹੜੀ ਕੰਪਨੀ ਹੈ, ਇਹ ਕੋਸਟਲੀ 50-60 ਹਜ਼ਾਰ ਤੋਂ ਉੱਪਰ ਬੈਗ ਬਣਾਉਂਦੀ ਹੈ ਤੇ ਜਿਨ੍ਹਾਂ ਦੀ ਇਹ ਕਾਪੀ ਕਰਕੇ ਵੇਚਦੇ ਆ ਤੇ ਉਹ ਮੰਨਦੇ ਵੀ ਹੈ ਵੀ ਅਸੀਂ ਇਹ ਕਾਪੀ ਕਰਕੇ, ਇਹਨਾਂ ਕੋਲੇ ਬਿੱਲ ਵਗੈਰਾ ਨਹੀਂ ਹੈ ਤੇ ਇਸ ਕਰਕੇ ਮੁਕੱਦਮਾ ਰਜਿਸਟਰ ਕੀਤਾ ਇਹਨਾਂ ਤੇ।
ਇਹ ਕਿਸ ਤਰ੍ਹਾਂ ਦੀ ਕਾਰਵਾਈ ਇਸ ਤੋਂ ਬਾਅਦ ਜਿਹੜੀ?
ਇਹ ਤੋਂ ਬਾਅਦ ਇਹਨਾਂ ਦੇ ਉੱਤੇ ਇਹਨਾਂ ਦੀ ਤਫਤੀਸ਼ ਕਰਦੇ ਆ ਤੇ ਅੱਗੇ ਕਿੱਥੋਂ ਲੈ ਕੇ ਆਉਂਦਾ, ਮਤਲਬ ਇਹ ਜਿਹੜੇ ਬੈਗ ਆ ਕਿੱਥੋਂ ਬਣਦੇ ਆ, ਇੱਥੇ ਬਣਾਉਂਦਾ ਕਿ ਬਾਹਰ ਬਣਾਉਂਦਾ ਕਿ ਇੱਥੇ ਕਿਸੇ ਦੁਕਾਨਦਾਰ ਤੋਂ ਲੈਂਦਾ, ਇਹ ਤਾਂ ਤਫਤੀਸ਼ ਦਾ ਹਿੱਸਾ ਇਸ ਟਾਈਮ।